ਅਰਬ ਦੇਸ਼ਾਂ ਦੇ ਵਿੱਚ ਲੜਕੀ ਤੇ ਹੋ ਰਹੇ ਤਸ਼ੱਦਦ ਦੇ ਮਾਮਲੇ ਆਏ ਦਿਨ ਖਬਰਾਂ ਦੀ ਸੁਰੱਖਿਆ ਦੇ ਵਿੱਚ ਰਹਿੰਦੇ ਨੇ। ਇਹ ਮਾਮਲੇ ਉਸ ਵੇਲੇ ਹੋਰ ਵੀ ਗੰਭੀਰ ਰੂਪ ਧਾਰ ਲੈਂਦੇ ਨੇ ਜਦੋਂ ਇਹਨਾਂ ਲੜਕੀਆਂ ਨੂੰ ਫਸਾਉਣ ਵਿੱਚ ਉਹਨਾਂ ਦੇ ਰਿਸ਼ਤੇਦਾਰਾਂ ਦਾ ਹੀ ਵੱਡੀ ਭੂਮਿਕਾ ਹੁੰਦੀ ਹੈ। ਅਜਿਹਾ ਹੀ ਇੱਕ ਮਾਮਲਾ ਕਪੂਰਥਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕੁੜੀ ਦੀ ਸਖੀ ਸਹੇਲੀ ਵੱਲੋਂ ਖੁਦ ਦੀ ਭਾਰਤ ਵਾਪਸੀ ਲਈ ਆਪਣੀ ਸਖੀ ਸਹੇਲੀ ਨੂੰ ਮਸਕਟ ਓਮਾਨ ਦੇ ਵਿੱਚ ਫਸਾ ਦਿੱਤਾ ਗਿਆ ਹੈ। ਰਾਜ ਸਭਾ ਮੈਂਬਰ ਦੇ ਵਾਤਾਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਯਤਨਾਂ ਸਦਕਾ ਵਾਪਸ ਪਰਤੀ ਉਸ ਪੀੜਤਾ ਦੇ ਹੱਡਬੀਤੀ ਸੁਣਾਈ ਹੈ। ਉਹਨਾਂ ਦੱਸਿਆ ਕਿ ਉਸ ਦੀ ਸਹੇਲੀ ਜਾਣਦੀ ਸੀ ਕਿ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਹੈ, ਜਿਸ ਦਾ ਫਾਇਦਾ ਉਠਾ ਕੇ ਉਸ ਦੀ ਸਹੇਲੀ ਨੇ ਉਸ ਨੂੰ ਚੰਗੀ ਤਨਖਾਹ ਤੇ ਵਧੀਆ ਸੈਲੂਨ ਦੇ ਵਿੱਚ ਨੌਕਰੀ ਦਾ ਝਾਂਸਾ ਦੇ ਕੇ ਉਸ ਨੂੰ ਓਮਾਨ ਬੁਲਾ ਲਿਆ। ਉਹਦੀ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਪਹੁੰਚੀ ਪ- ਪੀੜਤਾ ਦੇ ਵੱਡੇ ਖੁਲਾਸੇ ਕਰਦੇ ਦੱਸਿਆ ਕਿ ਉੱਥੇ ਹਾਲਾਤ ਲੜਕੀਆਂ ਦੇ ਰਹਿਣ ਯੋਗ ਨਹੀਂ ਨੇ ਤੇ ਉਹਨਾਂ ਦੱਸਿਆ ਕਿ ਉਸ ਨੂੰ ਉੱਥੇ ਜਿਸ ਕੰਮ ਲਈ ਬੁਲਾਇਆ ਗਿਆ ਸੀ ਉਹ ਕੰਮ ਨਹੀਂ ਦਿੱਤਾ ਗਿਆ ਤੇ ਉਸ ਕੋਲੋਂ ਘਰ ਦਾ ਕੰਮ ਕਰਵਾਇਆ ਜਾ ਰਿਹਾ ਸੀ। ਸਾਰਾ ਦਿਨ ਕੰਮ ਕਰਵਾ ਕੇ ਉਸ ਨੂੰ ਖਾਣ ਲਈ ਵੀ ਨਹੀਂ ਕੁਝ ਵੀ ਦਿੱਤਾ ਜਾਂਦਾ ਤੇ ਉਸ ਦੇ ਨਾਲ ਉੱਥੇ ਬਹੁਤ ਹੀ ਅਣਮਨੁੱਖੀ ਵਤੀਰਾ ਕੀਤਾ ਜਾ ਰਿਹਾ ਸੀ। ਇਹ ਵੀ ਦੱਸਿਆ ਹੈ ਕਿ ਉੱਥੇ ਪਹੁੰਚਦੇ ਹੀ ਉਸ ਦਾ ਫੋਨ ਵੀ ਖੋਹ ਲਿੱਤਾ ਗਿਆ ਸੀ। ਇਹ ਤਨਖਾਹ ਦੇਣ ਦੀ ਬਜਾਏ ਉਸ ਕੋਲੋਂ ਜਿਹੜੇ ਪੈਸੇ ਵੀ ਸੀ ਉਹ ਵੀ ਖੋਹ ਲਏ ਗਏ। ਉੱਥੇ ਹੀ ਉਹਨੇ ਇਹ ਵੀ ਕਿਹਾ ਹੈ ਕਿ ਜਿੱਥੇ ਰੱਖਿਆ ਗਿਆ ਸੀ ਉਹ ਵੀ ਉਸ ਨਾਲ ਹੋਰ ਵੀ ਬਹੁਤ ਸਾਰੀਆਂ ਲੜਕੀਆਂ ਸੀ ਜੋ ਵਾਪਸੀ ਦੀ ਉਮੀਦ ਤੱਕ ਛੱਡ ਚੁੱਕੀਆਂ ਸੀ। ਉਹਨਾਂ ਕਿਹਾ ਹੈ ਕਿ ਲੜਕੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਕਿਸੇ ਆਪਣੇ ਪਿੱਛੇ ਲੱਗ ਕੇ ਅਰਬ ਵਿੱਚ ਨਾ ਜਾਣ।
ਮੈਂ ਉੱਥੇ ਉੱਨੀ ਮਾਰਚ ਨੂੰ ਗਈ ਸੀਗੀ। ਮੇਰੀ ਵਾਪਸੀ ਜਿਹੜੀ ਆ ਇੱਕ ਬਾਈ ਅਪ੍ਰੈਲ ਨੂੰ ਹੋਈ ਆ। ਮੈਂ ਆਪਣੇ ਫਰੈਂਡ ਦੇ ਜ਼ਰੀਏ ਗਈ ਸੀ। ਉਹਨੇ ਕਿਹਾ ਸੀ ਕਿ ਉੱਥੇ ਦੇ ਹਾਲਾਤ ਜਿਹੜੇ ਬਹੁਤ ਵਧੀਆ ਆ, ਬਹੁਤ ਵਧੀਆ ਕੰਟਰੀ ਆ ਉਹ, ਕੰਮਕਾਰ ਬਹੁਤ ਵਧੀਆ ਆ, ਅਤੇ ਬਟ ਉੱਥੇ ਦੇ ਹਾਲਾਤ ਜਿਹੜੇ ਆ, ਉੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਉੱਥੇ ਦੇ ਹਾਲਾਤ ਬਹੁਤ ਮਾੜੇ ਆ। ਉਹਨੇ ਮੈਨੂੰ ਆਪਣੀ ਕਰਕੇ ਉੱਥੇ ਸੱਦਿਆ ਸੀਗਾ, ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀਗੀ ਅਤੇ ਉਹਨਾਂ ਮਤਲਬ ਕਿ ਡੇਲੀ ਉੱਥੇ ਕੁੱਟਮਾਰ ਵਗੈਰਾ, ਉਹਨਾਂ ਨੂੰ ਟੋਰਚਰ ਕੀਤਾ ਜਾਂਦਾ ਸੀਗਾ ਅਤੇ ਇਸ ਲਈ ਉਹਨੇ ਮੈਨੂੰ ਉੱਥੇ ਸੱਦਿਆ ਸੀ ਕਿ ਤਾਂ ਕਿ ਮੈਨੂੰ ਉੱਥੇ ਛੱਡ ਕੇ ਅਤੇ ਉਹ ਖੁਦ ਵਾਪਸ ਇੱਥੇ ਆ ਸਕੇ। ਇਸੇ ਤਰ੍ਹਾਂ ਕੁਛ ਮੇਰੇ ਨਾਲ ਹੋਇਆ ਸੀ। ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾਣਾ, ਉਹ ਕਹਿ ਰਹੇ ਸੀਗੇ ਕਿ ਤੂੰ ਉੱਥੇ ਦੋ ਕੁੜੀਆਂ ਨੂੰ ਭੇਜ ਦੇ ਅਤੇ ਫਿਰ ਤੂੰ ਜਾ ਸਕਦੀ ਆ ਅਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਜਾਣ। ਇਸੇ ਤਰ੍ਹਾਂ ਉਹ ਡੇਲੀ ਟੋਰਚਰ ਕਰਦੇ ਸੀਗੇ।
ਠੀਕ ਹੈ।
ਇਸ ਤਰ੍ਹਾਂ ਸਭ ਨੂੰ ਰਿਕੁਐਸਟ, ਹਰ ਕੁੜੀ ਨੂੰ ਰਿਕੁਐਸਟ ਆ ਕਿ ਉੱਥੇ ਅਰਬ ਕੰਟਰੀ ਦੇ ਵਿੱਚ ਨਾ ਜਾਣ।
ਤੁਹਾਡੇ ਨਾਲ ਉੱਥੇ ਕਿਹੋ ਜਿਹਾ ਵਤੀਰਾ ਕੀਤਾ ਗਿਆ?
ਮੇਰੇ ਨਾਲ ਤਾਂ ਬਹੁਤ ਗਲਤ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਸੀਗੀ। ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ। ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਦਿੱਤੇ ਜਾਂਦੇ, ਜਿਹੜੇ ਇੱਥੋਂ ਪੈਸੇ ਉਹ ਵੀ ਖੋਹ ਲਏ ਗਏ ਸੀਗੇ। ਨਾ ਹੀ ਸੈਲਰੀ ਦਿੱਤੀ ਜਾਂਦੀ ਸੀਗੀ। ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ।
ਤੇ ਜਿਹੜੀ ਲੜਕੀ ਤੁਹਾਨੂੰ ਲੈ ਕੇ ਗਈ ਸੀ, ਕੀ ਉਹ ਵਾਪਸ ਆ ਗਈ?
ਨਹੀਂ, ਉਹ ਵਾਪਸ ਨਹੀਂ ਆਈ ਹੈਗੀ, ਉਹ ਉੱਥੇ ਹੀ ਆ।
ਤੇ ਜਦੋਂ ਤੁਸੀਂ ਉੱਥੇ ਪਹੁੰਚੇ, ਉਸ ਲੜਕੀ ਨੇ ਤੁਹਾਡੇ ਨਾਲ ਕੋਈ ਸੰਪਰਕ ਜਾਂ ਕੁਛ?
ਜਦੋਂ ਮੈਂ ਉੱਥੇ ਪਹੁੰਚੀ, ਉਹਨਾਂ ਦਾ ਸੰਪਰਕ, ਉਹ ਉੱਥੇ ਮੇਰੇ ਨਾਲ ਹੀ ਰਹਿ ਰਹੀ ਸੀਗੀ, ਬਟ ਉਹ ਥੋੜ੍ਹੇ ਥੋੜ੍ਹੇ ਕੁ ਦਿਨ ਮੇਰੇ ਨਾਲ ਸਹੀ ਰਹੀ, ਬਾਅਦ ਵਿੱਚ ਉਹ ਵੀ ਉਹ ਮੈਡਮ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀਗੀ ਮੇਰੇ ਨਾਲ।
ਤੇ ਜਿੱਦਾਂ ਦੇ ਹਾਲਾਤ ਤੁਹਾਡੇ ਸੀਗੇ, ਉੱਦਾਂ ਦੇ ਹਾਲਾਤ ਸੀਗੇ ਉਸ ਲੜਕੀ ਦੇ ਵੀ?
ਨਹੀਂ, ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ। ਉਹ ਮੈਡਮ ਉਹਨਾਂ ਸਹੀ ਰਹਿ ਗਏ ਸੀਗੇ ਬਟ ਮੇਰੇ ਨਾਲ ਨਹੀਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਹਟੇ ਹਾਂ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ, ਇਹਨਾਂ ਨੂੰ ਨਾ ਭੇਜੋ, ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ, ਇਹ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ, ਅਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਵਾਂ ਨੂੰ ਤੂੰ ਹੋਰ ਸੱਦ, ਫਿਰ ਤੈਨੂੰ ਛੱਡਿਆ ਜਾਊਗਾ। ਇਹਨਾਂ ਕੋਲ ਬੰਧੂਆ ਮਜ਼ਦੂਰ ਮਜ਼ਦੂਰੀ ਵਾਂਗੂ ਕਰਵਾਉਂਦੇ ਆ, ਰੋਟੀ ਨਾ ਦੇਣਾ। ਬਹੁਤ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ, ਫਿਰ ਇੱਕ ਲੜਕੀ ਸਾਡੇ ਗੁਆਂਢੋਂ ਨੇੜਿਓਂ ਕੁਝ ਦਿਨ ਪਹਿਲਾਂ ਜਿਹੜਾ ਹੈ, ਕੁਝ ਮਹੀਨੇ ਪਹਿਲਾਂ ਉੱਧਰ ਗਈ ਸੀ ਮਾਸਕਟ ਦੇ ਵਿੱਚ, ਅਤੇ ਤਕਰੀਬਨ ਇਹਨਾਂ ਦੇ ਮਾਂ ਬਾਪ ਇੱਕ ਅਪ੍ਰੈਲ ਨੂੰ ਸਾਡੇ ਕੋਲ ਆਏ ਸੀ ਅਤੇ ਬਾਈ ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ। ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ, ਖਾਸ ਕਰਕੇ ਮਾਸਕਟ ਜਾਂ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ, ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈ ਰੈਕਟ ਬਣਿਆ ਹੋਇਆ। ਕੋਸ਼ਿਸ਼ ਕਰਦੇ ਆ ਕਿ ਮਾਂ ਬਾਪ ਕੋਲ ਵੀ ਪੈਸੇ ਲਏ ਜਾਣ, ਬਾਅਦ ਵਿੱਚ ਉਹ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲਏ ਜਾਣ ਅਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਥਾਂ ਦੋ ਲੜਕੀਆਂ ਭੇਜੋ, ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਜਾਊ। ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ, ਸੱਦ ਲੈਂਦੇ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ, ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ। ਇਸ ਕਰਕੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਬਾਹਰ ਬਹੁਤ ਵਧੀਆ, ਇਹਨਾਂ ਮੁਲਕਾਂ ਦੇ ਵਿੱਚ ਬੜਾ ਬੁਰਾ ਹਾਲ ਆ, ਅਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ।